ਵੀਡੀਓ ਬਣਾ ਲਿਓ, ਅਸੀਂ ਬੜਾ ਕੁਝ ਕਰਦੇ ਹਾਂ।
ਵੀਰੇ, ਐ ਨਹੀਂ।
ਇੱਕ ਮਿੰਟ।
ਬੰਦੇ ਤਾਂ ਆਪ ਹੀ ਨਹੀਂ ਬਾਹਰ ਆ ਰਹੇ ਯਾਰ।
ਕੀ ਚੱਕਰ ਆ ਬਈ?
ਉਸਨੇ ਐਵੇਂ ਕਿਚਨ ਨੂੰ ਨਹੀਂ ਜਾ ਸਕਦਾ।
ਕਿਚਨ ਨੂੰ ਉੱਪਰ ਲੈ ਜਾ।
ਉੱਪਰ ਉੱਧਰ ਵੀ ਜਾਉਂਗੇ ਨਾ।
ਆਓ ਤਾਂ ਸੀ ਬਈ।
ਉੱਪਰ ਦੀ ਗੇਟ ਆਜੋ ਜੀ ਬਾਈ, ਦੇਖੋ ਆਹ ਬਾਈ ਵੀਡੀਓ ਨਹੀਂ ਬਾਹਰ ਕਹਿੰਦਾ ਕਿਚਨ 'ਚ ਨਹੀਂ ਜਾ ਸਕਦੇ ਹੈਗੇ। ਆਜੋ ਤੁਸੀਂ ਅੰਦਰ ਆਜੋ। ਉੱਪਰ ਦਾ
ਬਾਈ, ਕੋਈ ਗੱਲਬਾਤ ਤਾਂ ਹੀ ਤਾਂ ਯਾਰ।
ਆਜੋ, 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 ਆਜੋ। ਆ ਗਈਆਂ ਪੌੜੀਆਂ।
ਜਿਹੜਾ ਚਿਕਨ ਸਾਰਾ ਫਰੈਸ਼ ਆ, ਸਾਰਾ ਫਰੈਸ਼ ਹੀ ਆ।
ਉੱਪਰ ਲੈ ਕੇ ਚੱਲੇ ਯਾਰ, ਗੱਲ ਉੱਪਰ ਦੀ ਆ।
ਮੁਸ਼ਕਿਲ ਤੋਂ ਚਲੋ, ਰੰਗ ਤੋੜੇ ਹੋਏ ਨੇ ਯਾਰ।
ਭਾਜੀ, ਉੱਪਰ ਜ਼ਿਆਦਾ ਕੋਈ ਹੈ ਹੀ ਨਹੀਂ ਸੀ।
ਵੀਡੀਓ ਬਣਾਉਣ ਨੂੰ ਉਹ ਵੀ। ਆਜੋ, ਆਜੋ।
ਸਿਵਲ ਲਾਈਨ ਥਾਣਾ SHO ਨੂੰ ਕਾਲ ਹੋ ਗਈ ਬਾਈ। ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ? ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ, ਹੈਂ?
ਆਜੋ, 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 ਆਜੋ।
ਸਾਈਡ ਤੇ।
ਆਜੋ।
ਕਹਿਣ ਲੱਗ ਉਹਨੂੰ ਕੋਈ ਕਰਦੇ, ਕਰਦੇ ਵਿੱਚ ਕਰਦੇ, ਵਿੱਚ ਕਰਦੇ ਕਹਿੰਦਾ।
ਆ ਦੇਖੋ ਕੁੱਤਾ।
ਉਹਦੇ ਵਿੱਚ ਦੇਖ, ਉਹਦੇ ਵਿੱਚ। ਖੋਲ ਨੂੰ ਬੈਗ।
ਇਹਨੂੰ ਖੋਲੋ ਜੀ, ਸੌਰੀ ਵੀਰੇ, ਸੌਰੀ। ਇਹਨੂੰ ਐ ਕਰੋ ਜੀ, ਬੈਗ ਖੋਲਿਓ।
ਇੱਥੇ ਹੀ ਰੱਖ ਇਹਨੂੰ।
ਅੱਛਾ, ਹੁਣ ਤੂੰ ਸਾਈਡ ਤੇ ਕਰੇਗਾ, ਹੈਂ? ਆ ਮੈਨੇਜਰ ਇੱਧਰ ਦਾ ਜੀ।
ਓਏ ਇੱਧਰ ਹੋ ਇੱਕ ਮਿੰਟ।
ਕਿੱਥੇ ਆ? ਆਪੇ ਦੱਸ ਦੇ ਕਿੱਥੇ।
ਕੋਈ ਗੱਲ ਨਹੀਂ, ਕੋਈ ਨਹੀਂ, ਦਿਖਾ, ਦਿਖਾ, ਦਿਖਾਓ ਕੀ ਆ।
ਦੇਖੋ, ਆ ਇਹਦੇ ਨਾਲ ਲੁਕੋ ਰਹੇ ਨੇ ਇਹ।
ਆ ਸਮੈਲ ਚੈੱਕ ਕਰੋ, ਇਹਦੀ ਸਮੈਲ ਚੈੱਕ ਕਰਿਓ ਇੱਕ ਮਿੰਟ।
ਬਾਈ, ਇਹਨੂੰ ਰੋਕ ਲੈ।
ਬਾਈ, ਪੁਲਿਸ ਨੂੰ ਬੁਲਾ ਵੀਰੇ।
ਆ ਸਮੈਲ ਚੈੱਕ ਕਰੋ, ਆ ਸਮੈਲ ਚੈੱਕ ਕਰੋ ਜੀ।
ਅੰਦਰ ਵੜਿਆ ਕਰ।
ਆ ਮੈਨੇਜਰ ਇੱਥੋਂ ਦਾ, ਤੇਰਾ ਨਾਂ ਦੱਸ ਕੀ ਓਏ?
ਚੱਲ ਵੀ ਚੱਲ, ਅੱਗੇ ਚੱਲ, ਅੱਗੇ ਲੱਗ, ਅੱਗੇ ਲੱਗ ਵੀਰੇ, ਅੱਗੇ ਲੱਗ।
ਆਹ ਖੋਲੋ ਜੀ ਉਹਨੂੰ, ਨੋ ਐਂਟਰੀ ਵਾਲ ਨੂੰ, ਬੋਰਡ ਨੂੰ ਖੋਲੋ ਤੁਸੀਂ। ਫਿਰ ਦੇਖਦੇ ਆਪਾਂ। ਮੈਨੇਜਰ।
ਇਹ ਨੋ ਐਂਟਰੀ ਕਿਵੇਂ ਲੱਗੀ ਹੋਈ ਹੈ ਇਹ?
ਇਹ ਵੀਰੇ ਖੋਲ ਨਹੀਂ ਰਹੇ ਹੈਗੇ। ਇੱਥੇ ਵੀ, ਇੱਥੇ ਆਵਾਜ਼ ਆ ਰਹੀ ਆ, ਇੱਥੇ ਮੁਸ਼ਕ ਆ ਰਹੀ ਆ।
ਖੋਲੋ ਬਈ, ਖੋਲੋ, ਗੇਟ ਖੋਲੋ ਇਹ।
ਭਾਜੀ, ਭਾਜੀ, ਰਹਿਣ ਦੋ ਯਾਰ, ਖੋਲ ਰਹੇ ਮੈਂ ਜਦ ਫੇਰ ਤੁਸੀਂ ਉਹੀ ਗੱਲ ਯਾਰ। ਮੈਂ ਖੁਲਵਾ ਰਿਹਾ ਨਾ ਵੀਰੇ ਯਾਰ।
ਆਰਾਮ ਨਾਲ ਗੱਲ ਕਰ।
ਭਾਜੀ, ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਇਹੀ
ਖੋਲ, ਖੋਲ, ਖੋਲ।
ਇਹਨੂੰ
ਇੱਕ ਬੰਦਾ ਆ ਜਾਓ।
ਬਾਈ, ਖੋਲ, ਖੋਲ, ਖੋਲ। ਬਾਈ, ਤੂੰ ਜਾ।
ਆਪਾਂ ਦੋਨੇ ਚੱਲਦੇ ਆ ਜੀ।
ਤਿੰਨ ਤੇ ਤਿੰਨ, ਚੱਲ। ਹਾਂ, ਚੱਲ, ਚੱਲ, ਚੱਲ।
ਖੋਲ, ਖੋਲ ਵੀਰੇ।
ਸਭ ਦੀ ਨੌਕਰੀ ਹੈ।
ਬਾਈ, ਅਸੀਂ ਤਿੰਨੇ ਜਾਵਾਂਗੇ, ਠੀਕ ਆ? ਅਸੀਂ ਤਿੰਨੇ ਬੰਦੇ।
ਖੋਲ।
ਹਾਂ, ਉਹ ਬਾਈ।
ਬਾਈ, ਤੁਸੀਂ ਵੀਡੀਓ ਔਨ ਕਰਿਓ।
ਹਾਂ, ਵੀਡੀਓ ਔਨ ਹੈ ਮੇਰੀ। ਨਾਮ ਬੋਲੋ ਆਪਣਾ, ਤਾਂ ਹੀ ਖੋਲੂਗਾ ਅਗਲਾ। ਨਾਮ ਤਾਂ ਬੋਲ।
ਮੈਂ ਕਹਿੰਦਾ ਟੈਨਸ਼ਨ ਹੀ ਨਹੀਂ, ਆਪਾਂ ਸਾਰਾ ਪੱਟ ਦਾਂਗੇ ਯਾਰ।
ਅੰਦਰ ਬੰਦਾ।
ਉਹ ਆ ਗਿਆ ਬੰਦਾ।
ਅੰਦਰ ਬੰਦਾ ਜੀ।
ਬਾਈ, ਖਾ ਲਓ KFC ਭੈਣ ਚੋ।
ਪੈਸੇ ਹੁਣੇ ਕਢਾ ਲੂੰ ਯਾਰ ਮੈਂ।
ਮੈਂ ਕਹਿੰਦਾ 2000 ਦਵਾਊ, ਖੜ ਜਾ।
2000 ਛੱਡ ਪਹਿਲੇ, ਬਹੁਤ ਕੁਝ ਪੈਣਾ ਉਰੇ।
ਗਵਰਨਮੈਂਟ ਸਾਰਾ ਕਿਤੇ ਹੀ ਜਿੰਨਾ ਵੀ।
ਹਾਂ। ਉਹ ਬੁਲਾ ਵੀ ਬੁਲਾ, ਹੈਡ ਨੂੰ ਬੁਲਾਓ ਬਾਈ, ਕਿੱਥੇ ਹੈ ਹੈਡ, ਕਿੱਥੇ ਆ? ਕਿੱਥੇ ਭੱਜ ਗਿਆ ਯਾਰ ਉਹ?
ਅੰਦਰੋਂ ਗੇਟ, ਅੰਦਰ ਬੰਦਾ ਬੈਠਾ ਯਾਰ ਅੰਦਰ।
ਬਾਈ, ਗੇਟ ਖੋਲੀ। ਵੀਡੀਓ ਚੱਲ ਰਹੀ ਹੈ, ਵੀਡੀਓ ਚੱਲ ਰਹੀ ਹੈ ਬਈ ਆਪਣੀ। ਵੀਡੀਓ ਔਨ ਹੈ ਆਪਣੀ ਆਪਣੀ। ਇਹ ਇੰਨੀ ਗੰਦੀ ਸਮੈਲ ਯਾਰ ਬਾਈ।
ਬਾਈ, ਆ ਖੋਲੋ ਯਾਰ। ਚੱਲ, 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 ਚੱਲ।
ਖੁੱਲਦਾ ਕਿੱਥੋਂ ਹੈ ਯਾਰ? ਖੋਲੋ।
ਉਹਨੂੰ ਲਿਆਓ ਯਾਰ, ਬੁਲਾ ਕੇ, ਬੁਲਾ ਕੇ ਲਿਆਓ ਬਾਈ।
ਲੈ ਬੁਲਾਓ, ਬੁਲਾਓ ਬਈ, ਛੇਤੀ ਬੁਲਾਓ।
ਯਾਰ, ਨਹੀਂ ਗੰਦੀ ਸਫਾਈ।
ਬੁਲਾਓ, ਬੁਲਾਓ ਬਾਈ, ਬੁਲਾਓ।
ਕਿਉਂ ਲਈ ਵੀਰੇ?
ਥੱਲੇ ਮੈਨੇਜਰ ਨੂੰ ਬੁਲਾ ਬਾਈ, ਜਿਹੜਾ ਗਿਆ ਥੱਲੇ।
ਨਾਲ ਹੈ ਵੀਰੇ।
ਆਹ ਖਵਾਉਂਦੇ ਨੇ ਯਾਰ ਲੋਕਾਂ ਨੂੰ।
ਓ ਫੱਕ ਮੈਨ।
ਆ ਦੇਖੋ ਜੀ।
ਆ ਦੇਖੋ, ਆ ਪਿਆ ਜਿਹੜੀ ਭਾਈ, ਭਾਈ ਉੱਪਰ ਦਿਖਾ ਦੇ ਜਿਹੜਾ ਆ ਰਿਹਾ। ਆ ਪਿਆ ਬਈ ਸਾਰਾ ਕੁਝ। ਆਹ ਖਵਾਉਂਦੇ ਨੇ ਆਹ।
ਇਹਨਾਂ ਨੇ ਹੁਣੇ ਪਾਇਆ ਆਹ ਵਾਲਾ, ਆਹ ਵਾਲਾ।
ਹੁਣੇ ਪਾਇਆ।
ਆ ਹੁਣੇ ਪਾਇਆ।
ਛੱਡ ਦੇ, ਓਏ, ਆ ਨਹੀਂ, ਆ ਨਹੀਂ, ਆਪਾਂ ਇਹਨੂੰ ਝੂਠਾ ਨਹੀਂ।
ਥੱਲੇ ਹੀ ਹੈ।
ਜਿਹੜੀ ਆ ਚੀਜ਼ ਮੈਨੂੰ ਜਿਹੜੀ ਮੇਨ ਆ ਹੈ ਅਸਲ, ਜਿਹੜੀ ਆ ਚੀਜ਼ ਆ ਰਹੀ। ਵੀਰੇ ਤੁਸੀਂ ਐਂ ਕਰੋ, ਇਹਦੀ ਸਮੈਲ ਚੈੱਕ ਕਰੋ, ਇੱਕ ਮਿੰਟ, ਇੱਕ ਮਿੰਟ ਚੈੱਕ ਕਰੋ ਇਹ। ਆ ਦੇਖੋ।
ਬਹੁਤ ਗੰਦੀ।
ਭਾਜੀ, ਚਲੋ ਇੱਕ ਜੇ ਸੱਚੇ ਨੇ ਡਸਟਬਿਨ
ਇਹਦੀ ਸਮੈਲ ਚੈੱਕ ਕਰੀ ਇੱਕ ਮਿੰਟ। ਆ ਪਿਆ ਵੀਰੇ ਚਿਕਨ ਦੇਖੋ।
ਆ ਥੱਲੇ ਪਿਆ ਕੀ?
ਯਾਰ ਸਾਰਾ। ਇੱਕ ਤਰੀਕ ਵਾਲਾ ਚੈੱਕ ਕਰ ਲਓ।
ਡਸਟਬਿਨ ਚ ਕੇ ਸੁੱਟ ਗਿਆ ਬਾਈ?
ਇਹ ਡਸਟਬਿਨ ਚੋਂ ਸੁੱਟਿਆ।
ਸੀ ਤਾਂ ਸੁੱਟਦਾ ਯਾਰ।
ਚਲੋ ਉੱਠ ਬੰਦਾ ਤੂੰ।
ਆ ਦੇਖੋ, ਆ ਡਸਟਬਿਨ ਚ ਪਿਆ ਬਈ, ਆ ਦੇਖੋ, ਆ ਡਸਟਬਿਨ ਚ ਪਿਆ ਇਹ ਸਾਰਾ ਕੁਝ।
ਆ ਦੇਖ ਲਓ ਜੀ, ਸਾਰਾ ਡਸਟਬਿਨ ਸੁੱਟ ਗਿਆ ਇਹਨਾਂ ਨੇ।
ਦੇਖ ਲਓ ਬਾਈ।
ਆ ਰਿਹਾ ਪੋਲੀਥੀਨ ਜੀ।
ਹਾਂ, ਆ ਪੋਲੀ ਬੈਗ ਆ ਇਹ, ਇਹ ਆ ਸਾਰਾ ਕੁਝ ਆ। ਦੇਖੋ ਜੀ, ਆ ਡਸਟਬਿਨ ਚੋਂ ਕੱਢਿਆ ਸੀ।
ਸਾਰੇ ਇੱਥੇ ਹੀ ਲੈ ਕੇ ਆਏ ਨੇ ਇਹ।
ਹਾਂ।
ਆਹੀ।